ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਸਪੈਸ਼ਲ ਰਿਪੋਰਟ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ ਦੇ ਨਾਅਰੇ ਨਾਲ ਅਯਾਨ ਕਾਲਜ ਆਫ ਨਰਸਿੰਗ ਨੇ ਕੱਢੀ rally. Ayan college of nursing Bhogiwal ਵੱਲੋਂ ਕਲੱਕਤਾ ਵਿਖੇ ਮਹਿਲਾ ਡਾਕਟਰ ਮੋਮਿਤਾ ਨਾਲ ਦਰਿੰਦਗੀ ਕਰਨ ਨੂੰ ਸਖਤ ਸਜ਼ਾਵਾਂ ਲਈ ਰੈਲੀ ਕੱਢ ਕੇ ਦੋਸ਼ੀਆਂ ਨੂੰ ਤੁਰੰਤ ਨਾਮਜ਼ਦ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਦੇਸ਼ ਦੀਆਂ ਬੇਟੀਆਂ ਆਪਣਾ ਜੀਵਨ ਸਹੀ ਢੰਗ ਨਾਲ ਬਤੀਤ ਕਰ ਸਕਣ।
ਅਸੀਂ ਸਰਕਾਰ ਨੂੰ ਮੰਗ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਅਸੀਂ ਆਪਣੀ ਆਵਾਜ਼ ਉਹਨਾਂ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਸਾਡੇ ਜੋ ਡਾਕਟਰ ਸਾਡੇ ਵਿੱਚ ਨਹੀਂ ਰਹੇ, ਉਹ ਵਾਪਸ ਤਾਂ ਨਹੀਂ ਆ ਸਕਦੇ, ਪਰ ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕਦਾ। ਜੋ ਇਨਸਾਨ ਦਾ ਸ਼ਰੇਆਮ ਨਾਮ ਆ ਰਿਹਾ, ਜੋ ਮੁਲਜ਼ਮ ਪਾਇਆ ਗਿਆ, ਉਹਦਾ ਨਾਮ ਬਿਲਕੁਲ ਹਾਈਲਾਈਟ ਹੋ ਚੁੱਕਾ, ਤੇ ਉਹਨੂੰ ਇਨਸਾਫ ਦੇਣ ਵਿੱਚ ਕਿਸੇ ਤਰ੍ਹਾਂ ਦੀ ਕਿਉਂ ਢਿੱਲ ਵਰਤੀ ਜਾ ਰਹੀ ਹੈ? ਕਿਹੜੀਆਂ ਇਹ ਪੋਲੀਟੀਕਲ ਜਿਹੜੀਆਂ ਵੀ ਹਸਤੀਆਂ ਨੇ, ਕਿਉਂ ਉਹਨੂੰ ਪ੍ਰੋਟੈਕਟ ਕਰ ਰਹੀਆਂ ਨੇ? ਸਾਨੂੰ ਇਸ ਗੱਲ ਦਾ ਜਵਾਬ ਚਾਹੀਦਾ। ਕਿਉਂ ਇੱਕ ਹਤਿਆਰੇ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ? ਕਿਉਂ ਇੱਕ ਡਾਕਟਰ ਦੀ ਇੱਜ਼ਤ ਲਈ ਕੋਈ ਵੀ ਉਪਰਾਲਾ ਨਹੀਂ ਕੀਤਾ ਜਾ ਰਿਹਾ? ਤਾਂ ਉਹਦੇ ਲਈ ਅਸੀਂ ਅਯਾਨ ਕਾਲਜ ਆਫ ਨਰਸਿੰਗ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਅਸੀਂ ਉਹਦੇ ਲਈ ਜਸਟਿਸ ਦੀ ਮੰਗ ਕਰਦੇ ਹਾਂ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ health
We want We want We want We want No justice!
justice! justice! justice! justice! No duty!
No justice!
No duty!
No safety!
No duty! ਫਾਂਸੀ ਦੋ! ਫਾਂਸੀ ਦੋ! ਫਾਂਸੀ ਦੋ! ਫਾਂਸੀ ਦੋ!
बंद करो ये अत्याचार! फांसी दो! हत्यारों को फांसी दो! हत्यारों को फांसी दो! हत्यारों को फांसी दो!
एक, दो, तीन, चार।
बंद करो ये अत्याचार! बंद करो ये अत्याचार!